ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਇਸ ਟਾਈਮ ਲੈ ਕੇ ਪਹੁੰਚੇ ਹਾਂ ਜੀ ਅਸੀਂ ਤੁਹਾਨੂੰ ਸ੍ਰੀ ਗੁਰਦੁਆਰਾ ਸਾਹਿਬ Tahli Sahib, Tahli Sahib ਦੇ ਦਰਸ਼ਨ ਕਰਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਦਾ ਜਿਹੜਾ ਆ ਜਨਮ ਦਿਹਾੜਾ ਆ ਤੇ ਗੁਰਦੁਆਰਾ Tahli Sahib ਦੇ ਵਿੱਚ ਬਹੁਤ ਸਾਰੀਆਂ ਇਸ ਟਾਈਮ ਸੰਗਤਾਂ ਦੇ ਜਿਹੜੀਆਂ ਨੇ ਰੌਣਕਾਂ ਲੱਗੀਆਂ ਪਈਆਂ ਨੇ। ਨਾਲ ਦੀ ਨਾਲ ਤੁਹਾਨੂੰ ਰੌਣਕਾਂ ਦਿਖਾਉਂਦੇ ਆ, ਨਾਲ ਦੀ ਨਾਲ ਜਿਹੜਾ ਆ Tahli Sahib ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਮੈਨੇਜਰ ਸਾਹਿਬ ਦੇ ਨਾਲ ਤੇ ਨਾਲ ਦੀ ਨਾਲ ਜੇਕਰ ਗ੍ਰੰਥੀ ਸਿੰਘ ਮਿਲੇ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਚਲਦੇ ਆ ਅੰਦਰ ਤੇ ਤੁਹਾਨੂੰ ਲਗਾਤਾਰ ਜਿਹੜੇ ਆ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਆ। ਤੇ ਚਲੋ ਚਲਦੇ ਆ ਜੀ ਅੰਦਰ ਨੂੰ ਤੇ ਦਰਸ਼ਨ ਕਰਵਾਉਂਦੇ ਆ ਦਰਬਾਰ ਦੇ। ਤੇ ਆਓ ਚਲਦੇ ਆ ਜੀ ਅੰਦਰ ਤੇ ਕਰਦੇ ਆ ਜੀ ਦਰਸ਼ਨ ਦਰਬਾਰ ਦੇ, ਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਆ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ। ਗੁਰਦੁਆਰਾ ਸਾਹਿਬ ਪਹੁੰਚਿਆ ਜੀ Tahli Sahib, ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਦੇ ਦਰਬਾਰ ਦੇ ਉੱਤੇ ਦਰਸ਼ਨ ਕਰਵਾਉਣ ਦੇ ਲਈ ਅਸੀਂ ਪਹੁੰਚੇ ਹਾਂ। ਤੇ ਇਸ ਟਾਈਮ ਤੁਸੀਂ ਮੇਰੇ ਨਾਲ ਜਿਹੜੇ ਆ ਦਰਸ਼ਨ ਕਰਦੇ ਪਏ ਹੋ Tahli Sahib ਤੋਂ, ਤੇ Tahli Sahib ਤੋਂ ਜਿਹੜੇ ਲਗਾਤਾਰ ਤੁਸੀਂ ਦਰਸ਼ਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਰਣਜੀਤ ਸਿੰਘ ਜੀ, ਮੀਤ ਗ੍ਰੰਥੀ ਗੁਰਦੁਆਰਾ Tahli Sahib. ਆਪ ਸਮੂਹ ਸੰਗਤਾਂ ਨੂੰ ਬਾਬਾ ਸ਼੍ਰੀ ਚੰਦ ਜੀ ਦੇ 530ਵੇਂ ਆਗਮਨ ਪੁਰਬ ਦੀ ਸਮੂਹ ਸੰਗਤ ਲੱਖ ਲੱਖ ਵਧਾਈ ਹੈ ਜੀ। ਬਾਬਾ ਜੀ ਕਿਰਪਾ ਕਰਨ, ਇਸ ਇਲਾਕੇ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਆਪਣੀਆਂ ਦਾਤਾਂ ਦੇ ਵਿੱਚੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੇ ਜਾਗਣ, ਨਿਤਨੇਮ ਦੀਆਂ ਦਾਤਾਂ, ਆਪਣੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਹਾਂ 530ਵਾਂ। ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ, ਦਾਸ ਹਰਦਿਆਲ ਸਿੰਘ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਚੰਦ ਜੀ ਦੇ ਪਾਵਨ ਜਨਮੋਤਸਵ ਤੇ ਦੋਰੰਗਲਾ ਸਥਿਤ ਗੁਰਦੁਆਰਾ ਸਾਹਿਬ ਸ਼੍ਰੀ ਗਾਹਲੜੀ ਸਾਹਿਬ ਦੇ ਵਿੱਚ ਵਿਖੇ ਮੈਂ ਨਤਮਸਤਕ ਹੋਇਆ ਤੇ ਇੱਥੇ ਆਸ਼ੀਰਵਾਦ ਲਿਆ ਤੇ ਮੈਂ ਸਾਰਿਆਂ ਸੰਗਤਾਂ ਨੂੰ ਵੀ ਇਸ ਪਾਵਨ ਪੁਰਬ ਦੀ ਵਧਾਈ ਦਿੰਦਾ ਹਾਂ ਤੇ ਜਿਹੜੇ ਇੱਥੇ ਦੇ ਪ੍ਰਬੰਧਕ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਤੇ ਸਾਰੇ ਜਿਹੜੇ ਨਗਰ ਨਿਵਾਸੀ ਉਹਨਾਂ ਨੂੰ ਵੀ ਅੱਜ ਦੇ ਪਾਵਨ ਦਿਨ ਦੀ ਵਧਾਈ ਦਿੰਦਾ।
ਸਰ, ਤੁਸੀਂ ਮੁਆਇਨਾ ਵੀ ਕੀਤਾ ਵਾ, ਮੈਨੇਜਮੈਂਟ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਨਹੀਂ, ਚੰਗੇ ਪ੍ਰਬੰਧ ਸੀਗੇ ਲੋਕਾਂ ਦੇ ਲਈ ਵੀ, ਥਾਂ ਥਾਂ 'ਤੇ ਪਾਣੀ ਦੀ ਵਿਵਸਥਾ ਤੇ ਖਾਣ ਪੀਣ ਦੀ ਵਿਵਸਥਾ ਵੀ ਸੀਗੀ ਤੇ ਅੰਦਰ ਵੀ ਕਾਫੀ, ਕਿਉਂਕਿ ਗਰਮੀ ਦਾ ਹੁਣ ਥੋੜ੍ਹੀ ਉਮਸ ਵੀ ਹੈਗੀ, ਗਰਮੀ ਵੀ ਹੈ, ਤਾਂ ਪੰਖੇ ਲਾਈਟ ਵਗੈਰਾ ਪ੍ਰੋਪਰ ਲਗਾਈ ਗਈ ਹੈ ਤੇ ਅੰਦਰ ਵੀ ਕਿਊ ਸਿਸਟਮ ਪ੍ਰੋਪਰ ਹੈਗਾ, ਪ੍ਰੋਪਰ ਸੰਗਤ ਆ ਰਹੀ ਹੈ, ਜਾ ਰਹੀ ਹੈ ਤੇ ਪੁਲਿਸ ਦੇ ਪ੍ਰਬੰਧ ਵੀ ਮੈਨੂੰ ਠੀਕ ਦਿਖਾਈ ਦੀ ਹੈ। DSP ਸਾਹਿਬ ਤੇ SHO ਸਾਹਿਬ ਵੀ ਇੱਥੇ ਮੌਜੂਦ ਹਨ ਜੀ।
ਸਰ, ਇਲਾਕਾ ਨਿਵਾਸੀਆਂ ਨੂੰ ਜਾਂ ਸੰਗਤ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ?
ਸੰਗਤਾਂ ਨੂੰ ਇਹੀ ਅਪੀਲ ਹੈ, ਉਹ ਵੱਧ ਚੜ੍ਹ ਕੇ ਜਿਹੜਾ ਇਹ ਜੋ ਜਨਮ ਦਿਵਸ ਹੈ ਉਹਨਾਂ ਦਾ, ਉਹ ਬਾਬਾ ਸ਼੍ਰੀ ਚੰਦ ਜੀ ਦਾ, ਉਹ ਮਨਾਏ ਤੇ ਪਾਰਟੀਸਪੇਟ ਕਰੇ ਤੇ ਆਪਸੀ ਜਿਹੜੀ ਸਾਂਝ ਹੈ, ਭਾਈਚਾਰਾ, ਉਹਨੂੰ ਸਦਾਈ ਬਣਾ ਕਰਕੇ।
ਜਗ ਜੀਵਨ ਪਿਆਰੇ, ਮੈਂ ਜਗ ਜੀਵਨ, ਜਗ ਜੀਵਨ ਪਿਆਰੇ, ਜਗ ਜੀਵਨ ਪਿਆਰੇ, ਮੈਂ ਆਏ ਮਿਲੋ। ਜਗ ਜੀਵਨ ਪਿਆਰੇ, ਮੈਂ ਆਏ ਮਿਲੋ। ਜਗ ਜੀਵਨ ਪਿਆਰੇ, ਹਰ ਹਰ ਨਾਮ ਦਇਆ ਮਨ ਧਾਰੇ, ਹਰ ਹਰ ਨਾਮ ਦਇਆ ਮਨ ਧਾਰੇ, ਗੁਰਮਤਿ।
ਭੈਣ ਜੀ ਦੇਖੋ, ਭੈਣ ਜੀ, ਬਾਬਾ ਜੀ। ਸਾਧ ਸੰਗਤ ਜੀ, ਇਸ ਟਾਈਮ ਤੁਹਾਨੂੰ ਜਿਹੜੇ ਦਰਸ਼ਨ ਕਰਵਾਏ ਜਾ ਰਹੇ ਸੀ ਗੁਰਦੁਆਰਾ Tahli Sahib ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਇੱਥੇ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ ਦਾ ਜਿਹੜਾ ਇਹ ਤਪ ਭੂਮੀ ਹੈ, ਜਿੱਥੇ ਉਹਨਾਂ ਨੇ ਰਹਿ ਕੇ ਤਪ ਕੀਤਾ। ਇੱਕ ਟਾਹਲੀ ਦੀ ਦਾਤਨ ਗੱਡ ਕੇ ਜਿਹੜਾ ਐਡਾ ਵੱਡਾ ਟਾਹਲੀ ਦਾ ਬ੍ਰਿਕਸ਼ ਤੁਸੀਂ ਦੇਖਦੇ ਪਏ ਹੋ, ਇਹ ਬਾਬਾ ਜੀ ਦੀ ਸ਼ਕਤੀ ਦੀ ਕਰਾਮਾਤ ਆ। ਸਾਡੇ ਨਾਲ ਮੰਤਰੀ ਸਾਹਿਬ ਪਹੁੰਚੇ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿੰਦੇ ਨੇ। ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਇਹਨੂੰ ਪ੍ਰੋਗਰਾਮ ਨਹੀਂ, ਅੱਜ ਬੜਾ ਸੁੱਚਾ ਉੱਚਾ ਸੁੱਚਾ ਜਨਮ ਦਿਨ ਬਾਬਾ ਸ਼੍ਰੀ ਚੰਦ ਜੀ ਦਾ, ਔਰ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਸੀਗੇ ਔਰ ਇਹ ਮਹਾਨ ਤਪਸਵੀ ਸੀਗੇ। ਉਹਨਾਂ ਦੇ ਅੱਜ ਜਨਮ ਦਿਹਾੜੇ 'ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਇਲਾਕੇ ਨੂੰ ਆਪਾਂ ਜੋ ਡੇਰਾ ਬਾਬਾ ਨਾਨਕ ਤੋਂ ਚੱਲਦੇ ਹਾਂ ਔਰ ਗਾਲੜੀ ਸਾਹਿਬ, ਬਾਠ ਸਾਹਿਬ, ਨਾਨਕ ਚੱਕ, ਇਹਨਾਂ ਸਾਰਿਆਂ 'ਚ ਹੀ ਜਿੱਥੇ ਜਿੱਥੇ ਇਹਨਾਂ ਚਰਨ ਪਾਏ ਨੇ ਔਰ ਉਹ ਹੀ ਥਾਂ ਇੰਨੇ ਪ੍ਰਫੁੱਲਤ ਹੋਏ ਔਰ ਤਰੱਕੀਆਂ ਕੀਤੀਆਂ। ਇਸੇ ਤਰ੍ਹਾਂ ਸਾਡੇ ਇਲਾਕੇ 'ਚ ਬਾਬਾ ਸ਼੍ਰੀ ਚੰਦ ਜੀ ਕਿਰਪਾ ਰੱਖਣ ਔਰ ਇਹ ਤਰੱਕੀਆਂ ਬਖਸ਼ਣ। ਖਾਸ ਕਰਕੇ ਮੈਂ ਇੱਥੋਂ ਦੇ ਕਮੇਟੀ ਨੂੰ ਅਤੇ ਮੈਨੇਜਮੈਂਟ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਏਡੇ ਸੁਚੱਜੇ ਢੰਗ ਦੇ ਨਾਲ ਇਸ ਗੁਰਦੁਆਰੇ ਦੀ ਸੇਵਾ ਕੀਤੀ। ਮੈਨੂੰ ਬੈਠਾ ਪਤਾ ਲੱਗਾ ਕਿ ਲੜਕੀਆਂ ਦਾ ਕਾਲਜ ਜਿਹੜਾ ਉੱਥੇ ਸਿਰਫ ਬੱਸ ਦਾ ਕਿਰਾਇਆ ਲਿਆ ਜਾਂਦਾ, ਬਾਕੀ ਸਾਰਾ ਕੁਝ ਫ੍ਰੀ ਕਰ ਦਿੱਤਾ। ਔਰ ਅੱਜ ਜ਼ਰੂਰਤ ਹੈ ਸਿੱਖ ਧਰਮ ਦੇ ਵਿੱਚ ਕਿ ਹਸਪੀਟਲ ਅਤੇ ਚੰਗੇ ਸਕੂਲ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ, ਆਪਣੇ ਗੁਰੂਆਂ ਬਾਰੇ ਸਿੱਖਿਆਵਾਂ। ਅਸੀਂ ਸਾਰੇ ਇੱਕ ਦੂਜੇ ਨੂੰ ਇਹ ਤਾਂ ਕਹਿ ਦਿੰਦੇ ਹਾਂ ਕਿ ਜੀ ਉਹਨਾਂ ਨੂੰ ਸਿੱਖੀ ਬਾਰੇ ਨਹੀਂ ਪਤਾ, ਸਿੱਖੀ ਦਾ ਕੋਈ ਇਤਿਹਾਸ ਦੱਸੇਗਾ ਤੇ ਉਹਨਾਂ ਬੱਚਿਆਂ ਨੂੰ ਪਤਾ ਲੱਗੇਗਾ। ਸਿੱਖੀ ਦਾ ਇਤਿਹਾਸ ਸਿੱਖ ਕੌਮ ਦਾ ਇਤਿਹਾਸ ਬਹੁਤ ਪ੍ਰਫੁੱਲਤ ਇਤਿਹਾਸ ਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਵੰਡੀਆਂ ਪਾਈਆਂ ਨਹੀਂ, ਮੇਰ ਤੇ ਰੱਖੀ ਨਹੀਂ, ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ। ਆਓ ਸਾਰੇ ਇਸ ਸ਼ੁਭ ਦਿਹਾੜੇ ਨੂੰ ਮਿਲ ਕੇ ਮਨਾਈਏ ਔਰ ਗੁਰੂ ਦੇ ਚਰਨਾਂ ਅੱਗੇ ਅਰਦਾਸ ਕਰੀਏ ਕਿ ਕੌਮ ਨੂੰ, ਪੰਜਾਬ ਨੂੰ ਅੱਗੇ ਤਰੱਕੀਆਂ ਵੱਲ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਇੱਕ ਗੱਲ ਕਹੀ ਹੁਣੇ ਹੁਣੇ, ਬਹੁਤ ਵਧੀਆ ਲੱਗੀ ਵੀ ਐਜੂਕੇਸ਼ਨ ਨੂੰ ਲੈ ਕੇ, ਹੋਸਪਿਟਲ ਨੂੰ ਲੈ ਕੇ ਤੁਸੀਂ ਗੱਲ ਕੀਤੀ ਵੀ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਬੜਾਵਾ ਕਰਨਾ ਚਾਹੀਦਾ, ਜਿਹਦੇ ਨਾਲ ਸਿੱਖ ਸੰਗਤ ਨੂੰ ਜਿਹੜੀਆਂ ਸਹੂਲਤਾਂ ਮਿਲਣ।
ਇਹਦੇ 'ਚ ਮੈਂ ਦੱਸ ਦਿੰਦਾ, ਭਾਈ ਕਨ੍ਹਈਆ ਸਿੱਖ ਕੌਮ ਦੇ ਵਿੱਚ ਉਹਨਾਂ ਨੂੰ ਜਦੋਂ ਪਾਣੀ ਤੇ ਮਲਮ ਲਾਉਣ ਦੀ ਸੇਵਾ ਦਿੱਤੀ ਗਈ ਤੇ ਕਿਸੇ ਨੇ ਜਾ ਕੇ ਕਿਹਾ ਕਿ ਗੁਰੂ ਸਾਹਿਬ ਭਾਈ ਕਨ੍ਹਈਆ ਸਾਰਿਆਂ ਨੂੰ ਲਾਈ ਜਾਂਦੇ, ਮਲਮ ਤੇ ਪਾਣੀ ਪੈ ਜਾਂਦਾ। ਉਹ ਕਹਿੰਦੇ ਜੀ ਮੈਨੂੰ ਤੇ ਤੁਹਾਡੇ ਚੋਂ ਉਹ ਤਾਂ ਜੋ ਤੁਸੀਂ ਦਿਸਦੇ ਰਹੇ ਹੋ। ਤੇ ਕਰਕੇ ਸਿੱਖ ਕੌਮ ਤੇ ਹਮੇਸ਼ਾ ਹੀ ਇਹ ਸਮਰਪਿਤ ਆ ਔਰ ਸਾਨੂੰ ਚਾਹੀਦਾ ਗੌਰਮੈਂਟਾਂ ਨੂੰ ਜਿੱਥੇ ਬਾਕੀ ਕੰਮ ਕਰਦੇ ਉਹਦੇ 'ਚ ਮੈਂ ਵੀ ਆਉਂਦਾ, ਪਰ ਗੁਰੂ ਨੇ ਮਿਹਰ ਕੀਤੀ ਤਾਂ ਆਪਾਂ ਐਜੂਕੇਸ਼ਨ ਔਰ ਹੈਲਥ 'ਤੇ ਪਹਿਲਾਂ ਧਿਆਨ ਦੇਵਾਂਗੇ।
ਬਿਲਕੁਲ ਜੀ, ਬਹੁਤ ਵਧੀਆ ਜੀ। ਸਾਡੇ ਨਾਲ ਇਸ ਟਾਈਮ ਕਾਂਗਰਸ ਤੋਂ ਜਿਹੜੇ ਨੇ ਲੀਡਰ ਸਾਹਿਬ ਪਹੁੰਚੇ ਸੀ Tahli Sahib, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰਦੁਆਰਾ Tahli Sahib ਪਹੁੰਚੇ ਨੇ, ਉਹਨਾਂ ਨੇ ਐਜੂਕੇਸ਼ਨ ਤੇ ਹੋਸਪਿਟਲ ਨੂੰ ਜਿਹੜਾ ਆ ਉਹ ਪ੍ਰਮੋਟ ਕਰਨ ਦੇ ਲਈ ਗੱਲ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਆ ਕਿ ਲਗਾਤਾਰ ਕੋਸ਼ਿਸ਼ ਕਰਾਂਗੇ ਕਿ ਐਜੂਕੇਸ਼ਨ ਤੇ ਹੋਸਪਿਟਲ ਨੂੰ ਜਿਹੜਾ ਆ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਲੈ ਕੇ ਆਈਏ, ਤਾਂ ਕਿ ਸਿੱਖ ਸੰਗਤਾਂ ਨੂੰ ਉਹਨਾਂ ਚੀਜ਼ਾਂ ਦੇ ਉੱਤੋਂ ਸਹੂਲਤਾਂ ਮਿਲ ਸਕਣ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਜਿਹੜੀ ਕਮੇਟੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਓ ਚੱਲਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਅਸੀਂ ਗੁਰਦੁਆਰਾ Tahli Sahib ਗਾਹਲੜੀ ਦੇ ਵਿੱਚ ਬੈਠੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਧੰਨ ਧੰਨ ਸ੍ਰੀ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਆ ਜਨਮ ਦਿਹਾੜਾ ਆ। ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਅੱਜ ਤੁਹਾਨੂੰ ਪਾਵਨ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਵਾਏ ਨੇ। ਨਾਲ ਦੀ ਨਾਲ ਅਸੀਂ ਇਸ ਟਾਈਮ ਪ੍ਰਬੰਧਕ ਕਮੇਟੀ ਦੇ ਕੋਲ ਬੈਠੇ ਹੋਏ ਹਾਂ, ਜਿੱਥੇ ਸਾਡੇ ਨਾਲ ਇਸ ਟਾਈਮ ਮੈਨੇਜਰ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੀਦਾ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ, ਜਨਮ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਤੁਸੀਂ ਜਿਵੇਂ ਕਿ ਵੇਖ ਹੀ ਰਹੇ ਹੋ ਕਿ ਅੰਮ੍ਰਿਤ ਵੇਲੇ ਤੋਂ ਹੀ ਠਾਠਾਂ ਮਾਰਦਾ ਇਕੱਠ ਸੰਗਤ ਦਾ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਆ ਰਿਹਾ। ਦੂਰ ਦੂਰ ਸੜਕਾਂ ਤੋਂ ਆਪ ਜੀ ਨੂੰ ਸੰਗਤਾਂ ਪੈਦਲ ਆਉਂਦੀਆਂ ਵੀ ਨਜ਼ਰ ਆ ਰਹੀਆਂ ਨੇ। ਸ਼ਰਧਾ ਭਾਵਨਾ ਦੇ ਨਾਲ ਵੱਖ-ਵੱਖ ਪਿੰਡਾਂ ਵੱਲੋਂ, ਨੌਜਵਾਨਾਂ ਵੀਰਾਂ ਵੱਲੋਂ ਦੁੱਧ ਦੇ ਲੰਗਰ, ਲੱਸੀ ਦੇ ਲੰਗਰ, ਜਲ ਦੇ ਠੰਡੇ ਛਬੀਲਾਂ ਦੇ ਲੰਗਰ, ਫਰੂਟ ਦੇ ਲੰਗਰ, ਗੁਰੂ ਕੇ ਲੰਗਰ ਜਿਹੜੇ ਨੇ ਅਤੁੱਟ ਵਰਤਾਏ ਜਾ ਰਹੇ ਨੇ। ਸੰਗਤਾਂ ਦੇ ਵਿੱਚ ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਦੇ ਪ੍ਰਤੀ ਮਨ ਦੇ ਵਿੱਚ ਬਹੁਤ ਪ੍ਰੇਮ ਪਿਆਰ ਤੇ ਸ਼ਰਧਾ ਹੈ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਰ ਸਾਲ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ। ਪ੍ਰਸ਼ਾਸਨ ਦਾ ਬੜਾ ਸਹਿਯੋਗ ਰਿਹਾ, ਇਲਾਕੇ ਦੇ ਨੌਜਵਾਨ ਵੀਰਾਂ ਦਾ ਬੜਾ ਸਹਿਯੋਗ ਰਿਹਾ। ਜਿੱਥੇ ਧਾਰਮਿਕ ਸ਼ਖਸੀਅਤਾਂ ਨੇ ਅੱਜ ਇੱਥੇ ਆਣ ਕੇ ਬਾਬਾ ਜੀ ਦੇ ਦਰਸ਼ਨ ਕਰਕੇ ਸੁੰਦਰ ਵਿਚਾਰ ਸੰਗਤ ਨੂੰ ਸਰਵਣ ਕਰਵਾਏ ਨੇ, ਉੱਥੇ ਰਾਜਨੀਤਿਕ ਲੋਕ ਵੀ ਬਾਬਾ ਜੀ ਦੇ ਨਤਮਸਤਕ ਹੋ ਕੇ ਪੰਜਾਬ ਦਾ ਸੁੱਖ ਮੰਗਣ ਵਾਸਤੇ, ਪੰਜਾਬ ਦੀ ਖੁਸ਼ਹਾਲੀ ਦੀ ਅਰਦਾਸਾਂ ਕੀਤੀਆਂ ਨੇ।
ਸਰ, ਜਦੋਂ ਅਸੀਂ ਆ ਰਹੇ ਸੀ ਉਦੋਂ ਦੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਮਿੰਨੀ ਗੱਡੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਸੀ, ਜਿਨ੍ਹਾਂ 'ਤੇ ਲਿਖਿਆ ਹੋਇਆ ਸੀ ਫ੍ਰੀ ਸੇਵਾ। ਇਹ ਪਹਿਲਾਂ ਵੀ ਚੱਲਦੀ ਸੀ ਜਾਂ ਇਸ ਵਾਰੀ ਹੀ ਪ੍ਰਯੋਜਨ ਕੀਤਾ ਗਿਆ?
ਜਿਵੇਂ ਕਿ ਹਰ ਸਾਲ ਸੰਗਤਾਂ ਜਿਹੜੀਆਂ ਨੇ ਦਿਨੋਂ ਦਿਨ ਬਾਬਾ ਜੀ ਦੇ ਪ੍ਰਤੀ ਆਸਥਾ ਵਧਾ ਰਹੀਆਂ ਨੇ। ਦੂਰ ਦੂਰ ਤੋਂ ਸੰਗਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਇੱਥੇ ਪਹੁੰਚ ਰਹੀਆਂ ਨੇ। ਪਾਰਕਿੰਗ ਦੀ ਸਮੱਸਿਆ ਹੋਣ ਕਰਕੇ ਦੂਰ ਦੂਰ ਪਾਰਕਿੰਗ ਵਾਸਤੇ ਆਪਾਂ ਪ੍ਰਬੰਧ ਕੀਤਾ ਗਿਆ। ਇਸ ਵਾਰ ਕੁਝ ਜਿਹੜੀਆਂ ਬੱਸਾਂ ਨੇ ਆਪਾਂ ਆਪਣੇ ਬਾਬਾ ਸ੍ਰੀ ਚੰਦ ਖਾਲਸਾ ਕਾਲਜ ਅਤੇ ਸਕੂਲ ਦੀਆਂ ਨੇ, ਇਸ ਤੋਂ ਇਲਾਵਾ ਵੀ ਨੌਜਵਾਨਾਂ ਵੱਲੋਂ ਵੀ ਈ ਰਿਕਸ਼ੇ ਲਗਾਏ ਗਏ ਨੇ, ਕੁਝ ਆਟੋ ਲੱਗੇ ਨੇ। ਇਸੇ ਤਰੀਕੇ ਨਾਲ ਜਿਨ੍ਹਾਂ ਜਿਨ੍ਹਾਂ ਕੋਲ ਆਪਣੀਆਂ ਟਰਾਂਸਪੋਰਟ ਬੱਸਾਂ ਨੇ, ਉਹਨਾਂ ਨੇ ਮੁਫਤ ਸੇਵਾ ਵੀ ਕੀਤੀ ਹੈ। ਸਾਰਾ ਕੁਝ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਸ਼ਕਾਮ ਹੋ ਰਿਹਾ।
Gurduwara Tahli Sahib ਦੇ ਨਾਂ ਦੇ ਨਾਲ ਬਹੁਤ ਜ਼ਿਆਦਾ ਮਸ਼ਹੂਰ, ਥੋੜ੍ਹਾ ਜਿਹਾ ਅਸੀਂ ਚਾਹਾਂਗੇ ਕਿ ਤੁਸੀਂ ਇਤਿਹਾਸ ਦੇ ਉੱਤੇ ਛੋਟੇ ਜਿਹੇ ਲਫ਼ਜ਼ਾਂ ਦੇ ਵਿੱਚ ਚਾਨਣਾ ਜ਼ਰੂਰ ਪਾਓ।
ਇਤਿਹਾਸਕਾਰਾਂ ਦਾ ਕਹਿਣਾ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਦੋਂ ਗੁਰਦੁਆਰਾ ਬਾੜ ਸਾਹਿਬ ਵਿਖੇ 62 ਸਾਲ ਤਪੱਸਿਆ ਕੀਤੀ, ਜਦੋਂ 62 ਸਾਲ ਦੇ ਵਿੱਚ ਉਹ ਆਪਣੇ ਘਰ ਕਰਤਾਰਪੁਰ ਸਾਹਿਬ ਵਿਖੇ ਜਾਂਦੇ ਸਨ ਤੇ ਇਤਿਹਾਸਕਾਰ ਕਹਿੰਦੇ ਸਨ ਕਿ ਉਹ ਰਸਤੇ ਵਿੱਚ ਗੁਰਦੁਆਰਾ Tahli Sahib ਗਾਹਲੜੀ ਵਿਖੇ, ਪਹਿਲਾਂ ਨਾਮ ਸੀਗਾ ਗਾਹਲੜੀ ਸਾਹਿਬ, ਗਾਹਲੜੀ ਵਿਖੇ ਆਣ ਕੇ ਠਹਿਰਦੇ ਸਨ। ਇੱਥੇ ਬਾਬਾ ਜੀ ਨੇ ਦਾਤਨ ਕੀਤੀ। ਜਦੋਂ ਇਲਾਕੇ ਦੇ ਸੰਗਤਾਂ ਨੂੰ, ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਸਾਡੇ ਆਪਣੇ ਪਿੰਡ ਦੇ ਵਿੱਚ ਆਏ ਨੇ, ਇਲਾਕੇ ਵਿੱਚ ਆਏ ਨੇ, ਸਿਆਣੇ ਬਜ਼ੁਰਗ, ਬੀਬੀਆਂ ਤੇ ਬਜ਼ੁਰਗ, ਉਹਨਾਂ ਨੇ ਆਣ ਕੇ ਅਰਦਾਸ ਕੀਤੀ ਕਿ ਬਾਬਾ ਜੀ, ਰਾਵੀ ਦਰਿਆ ਸਾਡਾ ਬਹੁਤ ਨੁਕਸਾਨ ਕਰਦਾ। ਤੇ ਬਾਬਾ ਜੀ ਦਾਤਨ ਕਰਦਿਆਂ ਕਰਦਿਆਂ ਉਹ ਦਾਤਨ ਜਿਹੜੀ ਹੈ ਧਰਤੀ ਤੇ ਗੱਡ ਦਿੱਤੀ, ਜਿਹੜੀ ਕਿ ਅੱਜ ਇਤਿਹਾਸ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ। Tahli Sahib ਦੇ ਨਾਮ ਦੇ ਨਾਲ ਇਹ ਇਤਿਹਾਸਕ ਗੁਰਦੁਆਰਾ ਸੁਸ਼ੋਭਿਤ ਹੈ। ਤੇ ਉਸ ਤੋਂ ਬਾਅਦ ਰਾਵੀ ਦਰਿਆ ਨੇ ਇਸ ਇਲਾਕੇ ਦਾ ਕੋਈ ਨੁਕਸਾਨ ਨਹੀਂ ਕੀਤਾ। ਅੱਜ ਇਸ Tahli Sahib ਦੇ ਨਾਮ ਦੇ ਨਾਲ ਸੰਗਤਾਂ ਦਾ ਅਥਾਹ ਸ਼ਰਧਾ, ਪ੍ਰੇਮ, ਪਿਆਰ ਤੇ ਭਾਵਨਾ ਜੁੜੀ ਹੋਈ ਆ।
ਕਹਿੰਦੇ ਨੇ ਕਿ ਜਿੱਥੇ ਜਿੱਥੇ ਵੀ ਬਾਬਾ ਸ੍ਰੀ ਚੰਦ ਜੀ ਦੇ ਧੂਣੇ ਨੇ, ਕਹਿੰਦੇ ਨੇ ਵੀ ਜਿੱਥੇ ਵੀ ਉਹਨਾਂ ਦਾ ਧੂਣਾ ਹੋਵੇ, ਚਮਤਕਾਰ ਧੂਣੇ ਦੇ ਪ੍ਰਤੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਕੋਈ ਇੱਥੋਂ ਦੇ ਚਮਤਕਾਰਿਕ ਕੋਈ ਗੱਲਬਾਤ ਸੰਗਤਾਂ ਤੱਕ ਜਿਹੜੀ ਪਹੁੰਚਾਈ ਜਾਵੇ ਤਾਂ ਕਿ ਸੰਗਤਾਂ ਦੂਰੋਂ ਚੱਲ ਕੇ ਆਉਂਦੀਆਂ ਨੇ, ਉਹਨਾਂ ਨੂੰ ਪਤਾ ਹੋਵੇ। ਕਈ ਵਾਰੀ ਮਨ ਦੇ ਵਿੱਚ ਸੁੱਖਣ ਹੁੰਦੀ ਹੈ, ਸੁੱਖ ਕੇ ਜਾਂਦੇ ਨੇ, ਪਰ ਉਹਨਾਂ ਨੂੰ ਕਈਆਂ ਸੰਗਤਾਂ ਨੂੰ ਪਤਾ ਵੀ ਨਹੀਂਗਾ। ਪਰ ਅਸੀਂ ਚਾਹੁੰਦੇ ਵੀ ਉਹਨਾਂ ਸੰਗਤਾਂ ਤੱਕ ਵੀ ਉਹ ਚੀਜ਼ਾਂ ਜਾਣ ਤਾਂ ਕਿ ਲੋਕ ਇਸ ਚੀਜ਼ ਦਾ ਲਾਹਾ ਲੈ ਸਕਣ।
ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਮਤਕਾਰ ਜਾਂ ਇਤਿਹਾਸ ਬਾਰੇ ਤੁਸੀਂ ਸਾਰੇ ਹੀ ਜਾਣੂ। ਠਾਠਾਂ ਮਾਰਦਾ ਇਕੱਠ ਆਪਣੇ ਆਪ ਵਿੱਚ ਪ੍ਰਤੱਖ ਇਤਿਹਾਸ ਹੈ ਕਿ ਬਾਬਾ ਜੀ ਨੇ ਬੜੀਆਂ ਬਖਸ਼ਿਸ਼ਾਂ ਸੰਗਤਾਂ ਉੱਤੇ ਕੀਤੀਆਂ ਨੇ। ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਮੱਥਾ ਟੇਕਣ ਵਾਸਤੇ ਆ ਰਹੀਆਂ, ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ। ਤੁਸੀਂ ਇਤਿਹਾਸ ਵਿੱਚ ਪੜ੍ਹ ਕੇ ਦੇਖਦੇ ਹਾਂ, ਜਹਾਂਗੀਰ ਵਰਗੇ ਬਾਦਸ਼ਾਹ, ਬੜੇ ਬੜੇ ਵੱਡੇ ਲੋਕ ਬਾਬਾ ਜੀ ਦੇ ਚਰਨਾਂ ਵਿੱਚ ਆਣ ਕੇ ਨਤਮਸਤਕ ਹੋਏ ਨੇ। ਇਹ ਆਪਣੇ ਆਪ ਵਿੱਚ ਇੱਕ ਬੜਾ ਵੱਡਾ ਚਮਤਕਾਰ ਹੈ, ਆਪਣੇ ਆਪ ਵਿੱਚ ਬੜਾ ਵੱਡਾ ਇਤਿਹਾਸ ਹੈ। ਇਹ ਸਾਰੀ ਕਿਰਪਾਵਾਂ ਬਾਬਾ ਜੀ ਦੀਆਂ ਆਪਣੀਆਂ ਨੇ।
ਇਸ ਟਾਈਮ ਤੁਸੀਂ ਦੇਖਦੇ ਪਏ ਸੀ ਗੁਰਦੁਆਰਾ Tahli Sahib ਤੋਂ ਗਾਹਲੜੀ ਤੋਂ ਇਹ ਸਾਰਾ ਪ੍ਰੋਗਰਾਮ, ਜਿੱਥੇ ਕਿ ਅੱਜ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਵਾਰ ਤਾਂ ਸਾਨੂੰ ਇਵੇਂ ਲੱਗਾ ਕਿ ਜਿਵੇਂ ਆਲੇ ਦੁਆਲੇ ਤੋਂ ਨਹੀਂ, ਪੂਰੇ ਪੰਜਾਬ ਭਰ ਤੋਂ ਤੇ ਬਾਹਰਲੇ ਮੁਲਕਾਂ ਤੱਕ ਵੀ ਸੰਗਤਾਂ ਇੱਥੇ ਦੇਖਣ ਨੂੰ ਮਿਲੀਆਂ ਨੇ। ਜਿਹੜੇ ਲੋਕ ਸਾਡੇ ਪੰਜਾਬ ਤੋਂ ਬਾਹਰ, ਉਹਨਾਂ ਦੇ ਨਾਲ ਬਹੁਤ ਸਾਰੀਆਂ ਸੰਗਤਾਂ ਇੱਥੇ ਦੇਖੀਆਂ ਗਈਆਂ ਨੇ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਈਆਂ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨ ਕੀਤਾ। ਤੁਸੀਂ ਵੀ ਗੁਰਦੁਆਰਾ ਸਾਹਿਬ Tahli Sahib ਆ ਕੇ ਦਰਸ਼ਨ ਕਰ ਸਕਦੇ ਹੋ। ਗੁਰਦਾਸਪੁਰ ਦੇ ਵਿੱਚ ਗਾਹਲੜੀ ਵਿਖੇ ਤੁਸੀਂ ਜਦੋਂ ਵੀ ਆਓ, ਇੱਥੇ ਆ ਕੇ ਆਪਣੀ ਕਿਸੇ ਵੀ ਤਰ੍ਹਾਂ ਦੀ ਮਨੋਕਾਮਨਾ ਪੂਰੀ ਕਰ ਸਕਦੇ ਹੋ, ਕਿਉਂਕਿ ਹਰ ਮੰਨਤ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਪੂਰੀ ਹੁੰਦੀ ਹੈ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ Dharm G, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।